ਜੀ ਮਾਨਸਾ ਸ਼ਹਿਰ ਵਿੱਚ ਅੰਮ੍ਰਿਤ 2 ਦੇ ਸਕੀਮ ਦੇ ਅਧੀਨ ਇੱਕ ਪ੍ਰੋਜੈਕਟ ਤਿਆਰ ਕੀਤਾ ਸੀ, ਜਿਹਦੇ ਵਿੱਚ ਅਸੀਂ 32 ਕਿਲੋਮੀਟਰ ਪਾਈਪਲਾਈਨ ਪਾ ਰਹੇ ਹਾਂ ਪਾਣੀ ਦੀ ਨਵੀਂ। ਜਿੱਥੇ ਏਰੀਏ ਵਿੱਚ ਵਾਟਰ ਸਪਲਾਈ ਨਹੀਂ ਹੈਗੀ, ਉਹਨੂੰ ਅਸੀਂ 100% ਕਵਰ ਕਰਨ ਜਾ ਰਹੇ ਹਾਂ। ਇਸ ਤੋਂ ਇਲਾਵਾ ਨਵੇਂ ਜੋ ਕਨੈਕਸ਼ਨ ਹੈ, 2000 ਦੇ ਤਕਰੀਬਨ ਅਸੀਂ ਨਵੇਂ ਕਨੈਕਸ਼ਨ ਦਿੱਤੇ ਜਾਣਗੇ ਔਰ ਜਿੱਥੇ ਸਾਨੂੰ ਕੋਈ ਪਾਈਪਲਾਈਨ ਬਦਲਣ ਦੀ ਲੋੜ ਪਈ, ਉਹਨੂੰ ਵੀ ਅਸੀਂ ਚੇਂਜ ਕਰਾਂਗੇ। ਇਹਦੀ ਜਿਹੜੀ ਟੋਟਲ ਕੋਸਟ ਦੀ ਪ੍ਰੋਜੈਕਟ ਦੀ ਕੋਸਟ ਹੈ, ਉਹ 8.5 ਕਰੋੜ ਰੁਪਏ ਹੈ ਔਰ ਇਹਦੇ ਨਾਲ ਸਾਨੂੰ ਪੂਰੀ ਉਮੀਦ ਹੈ ਵੀ ਅਸੀਂ ਜਿਹੜਾ ਸ਼ਹਿਰ ਦੇ ਵਿੱਚ 100% ਜਿਹੜਾ ਏਰੀਆ ਇਹਨੂੰ ਕਵਰ ਕਰਾਂਗੇ ਵਾਟਰ ਸਪਲਾਈ ਦੇ ਵਿੱਚ।
ਅੱਛਾ ਸਰ, ਕਿੰਨੇ ਇੰਚ ਦੀ ਪਾਈਪ ਹੈਗੀ ਜਿਹੜੀ ਪਾਈਪ
ਇਹਦਾ ਜੀ ਇਹ ਵੱਖ-ਵੱਖ ਸਾਈਜ਼ ਦੀ ਪਾਈਪ ਹੈ, 8 ਇੰਚ ਦੀ ਵੀ ਹੈ, 6 ਇੰਚ ਵੀ ਹੈ, 4 ਇੰਚ ਵੀ ਹੈ ਔਰ ਜਿੱਥੇ ਜਿਸ ਹਿਸਾਬ ਨਾਲ ਪ੍ਰੈਸ਼ਰ ਦੇ ਮੁਤਾਬਕ ਇਹ ਜਿਹੜੀ ਪਾਈਪਲਾਈਨ ਪਾਈ ਜਾ ਰਹੀ ਹੈ ਔਰ ਸਾਨੂੰ ਪੂਰੀ ਉਮੀਦ ਹੈ ਇਸ ਪਾਈਪਲਾਈਨ ਪਾਉਣ ਤੋਂ ਬਾਅਦ ਕਿਸੇ ਏਰੀਏ ਦੇ ਵਿੱਚ ਜਿਹੜੀ ਵਾਟਰ ਸਪਲਾਈ ਦੀ ਦਿੱਕਤ ਨਹੀਂ ਰਹੂਗੀ।
ਜਿਵੇਂ ਪਹਿਲਾਂ ਨਾ ਜੀ ਪਾਈਪਲਾਈਨ ਪਈ ਹੋਈ ਹੈ, ਪਰ ਉਹਨਾਂ ਏਰੀਆ 'ਚ ਪਾਣੀ ਨਹੀਂ ਜਾ ਰਿਹਾ, ਉੱਥੇ ਹੀ ਪਾਣੀ
ਪਾਈਪ ਪਾਈ ਜਾ ਰਹੀ ਹੈ, ਜਿਹੜੀ ਪਾਈਪਲਾਈਨ ਮੇਨ ਸਾਡੀ ਪਾਈਪਲਾਈਨ ਹੈ, ਉਹਦੇ ਨੂੰ ਕਨੈਕਸ਼ਨ ਕਰਕੇ ਜਿੱਥੇ ਏਰੀਏ 'ਚ ਪਾਣੀ ਨਹੀਂ ਪਹੁੰਚ ਰਿਹਾ, ਉਹਦੇ ਨਾਲ ਕਨੈਕਟ ਕਰਕੇ ਉਸ ਏਰੀਏ ਨੂੰ ਪਾਣੀ ਦਿੱਤਾ ਜਾਊਗਾ।
ਕਿੰਨੇ ਟਾਈਮ ਦੇ ਵਿੱਚ ਹੋਣਾ ਮੁਕੰਮਲ?
ਇਹ ਜੀ ਸਾਡਾ 6 ਮਹੀਨਿਆਂ ਦੇ ਅੰਦਰ ਇਹ ਜਿਹੜਾ ਪ੍ਰੋਜੈਕਟ ਹੈ ਕੰਪਲੀਟ ਕਰ ਦਿੱਤਾ ਜਾਊਗਾ।
ਸਾਡੇ ਮਾਨਸਾ ਸ਼ਹਿਰ ਦੇ ਕਾਫੀ ਏਰੀਏ ਅਜਿਹੇ ਸਨ ਜਿੱਥੇ ਵਾਟਰ ਵਰਕਸ ਦਾ ਪਾਣੀ ਨਹੀਂ ਪਹੁੰਚ ਰਿਹਾ ਸੀ। ਉਸ ਲੜੀ ਤਹਿਤ ਅੰਮ੍ਰਿਤ 2 ਦਾ ਇੱਕ ਇਹ ਪ੍ਰੋਜੈਕਟ ਹੈ ਸਾਡਾ, ਜਿਹੜਾ 8 ਕਰੋੜ 55 ਲੱਖ ਰੁਪਏ ਦੀ ਲਾਗਤ ਨਾਲ ਲਗਭਗ 32.5 ਕਿਲੋਮੀਟਰ ਲੰਬੀ ਮਤਲਬ ਉਹ ਜਿਹੜੀਆਂ ਹੈਗੀਆਂ ਪਾਈਪਲਾਈਨ ਪੈਣੀ ਹੈ ਵਾਟਰ ਸਪਲਾਈ ਦੀ। ਅੱਜ ਅਸੀਂ ਐਸਟੀਪੀ ਪਲਾਂਟ ਦੇ ਕੋਲ ਖੜ੍ਹੇ ਹਾਂ, ਜਿਹੜਾ ਉਹ ਸਾਰਾ 26 ਨੰਬਰ ਵਾਰਡ ਦਾ ਪਿੰਡ ਵਾਲਾ ਏਰੀਆ। ਔਰ ਅੱਜ ਸ਼ਹਿਰ ਦਾ ਹਰ ਇੱਕ ਉਹ ਏਰੀਆ ਜਿੱਥੇ ਵਾਟਰ ਵਰਕਸ ਦੀ ਸਪਲਾਈ ਨਹੀਂ ਹੈਗੀ ਹੁਣ ਤੱਕ, ਉਹ ਸਾਰੀ ਉਹਦੇ ਚ ਕਵਰ ਹੋ ਜੂਗੀ ਔਰ 8 ਕਰੋੜ 55 ਲੱਖ ਦੀ ਲਾਗਤ ਨਾਲ ਇਹ ਕੰਮ ਜਿਹੜਾ ਅੱਜ ਇੱਥੇ ਸ਼ੁਰੂ ਹੋ ਚੁੱਕਿਆ। ਲਗਭਗ 3-4 ਮਹੀਨੇ 'ਚ ਜਿਹੜਾ ਇਹ ਸਾਰਾ ਕੰਮ ਹੈ ਜਿਹੜਾ ਇਹ ਕੰਪਲੀਟ ਹੋ ਜਾਊਗਾ। ਹਰ ਇੱਕ ਘਰ ਨੂੰ ਜਿਹੜੀ ਹੈ ਸ਼ੁੱਧ ਜਿਹੜਾ ਵਾਟਰ ਵਰਕਸ ਦਾ ਪੀਣ ਵਾਲਾ ਪਾਣੀ ਹੈ, ਉਹਦੀ ਸਪਲਾਈ ਅਸੀਂ ਉਹ ਯਕੀਨੀ ਬਣਾਵਾਂਗੇ।